ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਅੱਜ ਦਾ ਜਿਹੜਾ ਉਪਾਅ ਹੈ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਕਹਿਣਾ ਹੁੰਦਾ ਕਿ ਉਹਨਾਂ ਦੇ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ, ਰਿਸ਼ਤੇ ਵਿੱਚ ਰੁਕਾਵਟਾਂ ਆ ਰਹੀਆਂ ਹਨ ਜਾਂ ਫਿਰ ਰਿਸ਼ਤਾ ਹੋਣ ਦੇ ਸਮੇਂ ਕਾਫੀ ਰੁਕਾਵਟਾਂ ਆਉਂਦੀਆਂ ਹਨ। ਅੱਜ ਦਾ ਇਹ ਉਪਾਅ ਉਹਨਾਂ ਲਈ ਬਹੁਤ ਹੀ ਜ਼ਿਆਦਾ ਖਾਸ ਤੇ ਮਹੱਤਵਪੂਰਨ ਹੋਣ ਜਾ ਰਿਹਾ ਹੈ। ਅੱਜ ਦਾ ਉਪਾਅ ਕਰਨ ਦੇ ਨਾਲ ਜਿਹੜੇ ਲੋਕਾਂ ਦੀ ਉਮਰ ਲੰਘ ਚੁੱਕੀ ਹੈ, ਤੀਹ ਤੋਂ ਚਾਲੀ, ਚਾਲੀ ਤੋਂ ਪੰਜਾਹ ਸਾਲ ਦੀ ਹੋ ਚੁੱਕੀ ਹੈ, ਉਹਨਾਂ ਦਾ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਰਿਸ਼ਤਾ ਪੱਕਾ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰਨਾ ਹੋਵੇਗਾ। ਇਸ ਉਪਾਅ ਦੀ ਸਭ ਤੋਂ ਵੱਡੀ ਖਾਸ ਗੱਲ ਇਹ ਹੈ ਕਿ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਇੱਕ ਰੁਪਿਆ ਵੀ ਖਰਚ ਨਹੀਂ ਹੋਣ ਵਾਲਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਵਿੱਚ ਜਿੱਥੇ ਵੀ ਪਾਠ ਪੂਜਾ ਦਾ ਸਥਾਨ ਹੈ ਉੱਥੇ ਬੈਠ ਕੇ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ ਤਾਂ ਫਿਰ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਜ਼ਿਆਦਾ ਖਰਚਾ ਨਹੀਂ ਹੋਣ ਵਾਲਾ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਣ ਵਾਲੀ। ਨਾਲ ਹੀ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਇੱਕ ਵੀ ਰੁਪਏ ਦੀ ਚੀਜ਼ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਇਸੇ ਹੀ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਵਿੱਚ, ਤੁਹਾਡੇ ਘਰ ਵਿੱਚ ਕਿਸੇ ਵੀ ਮਾਤਾ ਦੀ ਫੋਟੋ ਲੱਗੀ ਹੋਵੇ ਜਾਂ ਮਾਤਾ ਲਕਸ਼ਮੀ ਜੀ ਦੀ ਜਾਂ ਫਿਰ ਕਿਸੇ ਵੀ ਗੁਰੂ ਜੀ ਦੀ ਫੋਟੋ ਲੱਗੀ ਹੋਵੇ ਤਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਆਪਣੇ ਘਰ ਵਿੱਚ ਹੀ ਇਸ ਉਪਾਅ ਨੂੰ ਕਰਨਾ ਹੈ। ਕਿਸ ਤਰੀਕੇ ਨਾਲ, ਕਿਸ ਚੀਜ਼ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤੁਹਾਡੇ ਲਈ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਤੇ ਰਿਸ਼ਤੇ ਨੂੰ ਲੈ ਕੇ ਬਹੁਤ ਸਾਰੀਆਂ ਲੋਕਾਂ ਦੇ ਵਿੱਚ ਪ੍ਰੋਬਲਮ ਦੇਖਣ ਨੂੰ ਮਿਲ ਰਹੀਆਂ ਹਨ। ਕਿਸੇ ਦਾ ਕਹਿਣਾ ਇਹ ਹੁੰਦਾ ਹੈ ਕਿ ਰਿਸ਼ਤਾ ਨਹੀਂ ਹੋ ਰਿਹਾ, ਕਿਸੇ ਦਾ ਕਹਿਣਾ ਹੁੰਦਾ ਹੈ ਕਿ ਰਿਸ਼ਤਾ ਟੁੱਟ ਜਾਂਦਾ ਹੈ ਜਾਂ ਫਿਰ ਰਿਸ਼ਤਾ ਤੈਅ ਹੋ ਕੇ ਵਿਆਹ ਤੱਕ ਕੋਈ ਨਾ ਕੋਈ ਪ੍ਰੋਬਲਮ ਪਰੇਸ਼ਾਨੀ ਆ ਜਾਂਦੀ ਹੈ। ਇਹ ਸਾਰੀਆਂ ਪ੍ਰੋਬਲਮ ਪਰੇਸ਼ਾਨੀਆਂ ਦਾ ਹੱਲ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਆ ਕਰੋ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਕਰਨਾ ਹੋਵੇਗਾ। ਸ਼ਾਮ ਦੇ ਸਮੇਂ ਤੋਂ ਲੈ ਕੇ ਰਾਤ ਤੱਕ ਜਿਸ ਵੀ ਸਮੇਂ ਤੁਹਾਡੇ ਕੋਲ ਸਮਾਂ ਮਿਲਦਾ ਤੁਸੀਂ ਕਰ ਸਕਦੇ ਹੋ, ਪਰ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੈ। ਤੁਸੀਂ ਕੀ ਕਰਨਾ ਹੈ, ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਜਿਸ ਸਮੇਂ ਤੁਸੀਂ ਸੌਣ ਦੇ ਲਈ ਜਾਂਦੇ ਹੋ ਆਪਣੇ ਬੈੱਡਰੂਮ ਦੇ ਵਿੱਚ, ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਤਿੰਨ ਟੁਕੜੇ ਤੁਸੀਂ ਲੈ ਲੈਣੇ ਹਨ। ਗੁੜ ਦੇ ਟੁਕੜੇ ਇੰਨੇ ਵੀ ਛੋਟੇ ਨਹੀਂ ਹੋਣੇ ਚਾਹੀਦੇ ਜਿਵੇਂ ਕਿ ਨਿੰਬੂ ਦਾ ਆਕਾਰ ਹੁੰਦਾ, ਨਿੰਬੂ ਦਾ ਸਾਈਜ਼ ਇੰਨੇ ਛੋਟੇ ਨਹੀਂ ਲੈਣੇ, ਜਿਵੇਂ ਕਿ ਸੇਬ ਦਾ ਜਿੰਨਾ ਸਾਈਜ਼ ਹੁੰਦਾ ਓਨੇ ਕੁ ਸਾਈਜ਼ ਦਾ ਤੁਸੀਂ ਗੁੜ ਲੈ ਲੈਣਾ ਹੈ। ਜਿਹੜੇ ਤੁਸੀਂ ਤਿੰਨ ਟੁਕੜੇ ਗੁੜ ਦੇ ਲਏ ਹੋਣਗੇ, ਉਹਨਾਂ ਨੂੰ ਤੁਸੀਂ ਇੱਕ ਕਟੋਰੀ ਵਿੱਚ ਰੱਖਣਾ ਹੈ। ਜਿਵੇਂ ਤੁਸੀਂ ਰਾਤ ਦੇ ਸਮੇਂ ਆਪਣੀ ਰਸੋਈ ਵਿੱਚ ਕੰਮ ਕਾਰ ਮੁਕਾ ਦਿੰਦੇ ਹੋ ਅਤੇ ਆਪਾਂ ਸੌਣ ਲਈ ਜਾਂਦੇ ਹਾਂ, ਉਸ ਸਮੇਂ ਤੁਸੀਂ ਤਿੰਨ ਗੁੜ ਦੇ ਟੁਕੜੇ ਲੈਣੇ ਹਨ ਅਤੇ ਉਹਨਾਂ ਦੋ ਟੁਕੜਿਆਂ ਨੂੰ ਅਲੱਗ ਕਟੋਰੀ ਦੇ ਵਿੱਚ ਪਾਉਣਾ ਹੈ ਅਤੇ ਜਿਹੜਾ ਤੀਸਰਾ ਹੋਵੇਗਾ ਉਸ ਨੂੰ ਤੁਸੀਂ ਅਲੱਗ ਕਟੋਰੀ ਵਿੱਚ ਪਾ ਲੈਣਾ ਹੈ। ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਇੱਕ ਕੋਲ ਜਲ ਰੱਖ ਲੈਣਾ ਹੈ। ਤੁਹਾਡੇ ਘਰ ਵਿੱਚ ਸ਼ੁੱਧ ਜਲ ਹੋਵੇਗਾ, ਕਿਸੇ ਵੀ ਤੀਰਥ ਸਥਾਨ ਦਾ, ਧਾਰਮਿਕ ਸਥਾਨ ਦਾ ਜਲ ਹੋਵੇਗਾ, ਤੁਸੀਂ ਗਿਲਾਸ ਜਾਂ ਗੜਵੀ ਦੇ ਵਿੱਚ ਪਾ ਕੇ ਕੋਲ ਜਲ ਰੱਖ ਲੈਣਾ ਹੈ। ਇਸ ਤਰ੍ਹਾਂ ਜਿਹੜਾ ਇਹ ਦੋ ਟੁਕੜੇ ਤੁਸੀਂ ਰਸੋਈ ਦੇ ਵਿੱਚ ਰਹਿਣ ਦੇਣੇ ਹਨ। ਇੱਕ ਟੁਕੜਾ ਤੁਸੀਂ ਲੈ ਕੇ ਗੁੜ ਦਾ, ਇਹ ਜਿਹੜੀ ਗੜਵੀ ਤੁਸੀਂ ਜਲ ਵਾਲੀ ਲਈ, ਇਸ ਨੂੰ ਤੁਹਾਡੇ ਘਰ ਦੇ ਵਿੱਚ ਜੇਕਰ ਬੱਚਾ ਹੈ ਜਿਸ ਦੇ ਵਿਆਹ ਸ਼ਾਦੀ ਨੂੰ, ਰਿਸ਼ਤੇ ਨੂੰ ਲੈ ਕੇ ਮਾਤਾ ਪਿਤਾ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਜੇਕਰ ਉਹ ਬੱਚਾ ਘਰ ਦੇ ਵਿੱਚ ਹੈ ਤਾਂ ਇਹ ਗੜਵੀ ਜੋ ਜਿਸ ਵਿੱਚ ਤੁਸੀਂ ਜਲ ਪਿਆ, ਉਸ ਦੇ ਉੱਪਰ ਕਟੋਰੀ ਇੱਕ ਗੁੜ ਦੀ ਟੁਕੜੀ ਰੱਖ ਕੇ ਉਸ ਨੂੰ ਉਸ ਬੱਚੇ ਦੇ ਸਿਰਹਾਣੇ ਨੀਚੇ ਰੱਖ ਕੇ ਆਉਣਾ ਹੈ। ਕਹਿਣ ਤੋਂ ਭਾਵ ਕਿ ਜਿਹੜੀ ਸਾਈਡ 'ਤੇ ਉਹ ਬੱਚੇ ਦਾ ਸਿਰ ਹੋਵੇਗਾ, ਸਿਰਹਾਣੇ ਦੇ ਨੀਚੇ ਤੁਸੀਂ ਇਸ ਗੜਵੀ ਨੂੰ ਰੱਖ ਆਉਣਾ। ਇਸੇ ਤਰ੍ਹਾਂ ਹੁਣ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਬੱਚੇ ਦਾ ਵਿਆਹ, ਕਿ ਸਾਡੇ ਬੱਚੇ ਤਾਂ ਘਰ ਤੋਂ ਬਾਹਰ ਰਹਿੰਦੇ ਹਨ, ਵਿਦੇਸ਼ ਵਿੱਚ ਰਹਿੰਦੇ ਹਨ, ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਬੱਚੇ ਘਰ ਵਿੱਚ ਨਹੀਂ ਰਹਿੰਦੇ ਤਾਂ ਵਿਦੇਸ਼ ਰਹਿੰਦੇ ਨੇ, ਤਾਂ ਤੁਸੀਂ ਇਹ ਪ੍ਰੋਸੈਸ ਇੱਕ ਗੜਵੀ ਜਲ ਦੀ ਅਤੇ ਇੱਕ ਟੁਕੜੀ ਗੁੜ ਦੀ ਕਟੋਰੀ ਵਿੱਚ ਪਾ ਕੇ ਇਸ ਨੂੰ ਤੁਸੀਂ ਸੌਣ ਦੇ ਸਮੇਂ ਆਪਣੇ ਸਿਰਹਾਣੇ ਨੀਚੇ ਰੱਖ ਕੇ ਸੌਂ ਸਕਦੇ ਹੋ, ਜੇਕਰ ਤੁਹਾਡੇ ਬੱਚੇ ਘਰ ਵਿੱਚ ਤੁਹਾਡੇ ਕੋਲ ਨਹੀਂ ਰਹਿੰਦੇ। ਇਸ ਤਰ੍ਹਾਂ ਸਿਰਹਾਣੇ ਨੀਚੇ ਰੱਖ ਕੇ ਜਿਵੇਂ ਹੀ ਤੁਸੀਂ ਰਾਤ ਦੇ ਸਮੇਂ ਸੌਂ ਜਾਓਗੇ, ਸਵੇਰੇ ਉੱਠ ਕੇ ਤੁਸੀਂ ਆਪਣਾ ਨਹਾ ਧੋ ਕੇ ਬਾਅਦ ਵਿੱਚ ਸਭ ਤੋਂ ਪਹਿਲਾਂ ਜਿਹੜੀ ਵੀ ਤੁਹਾਡੇ ਘਰ ਮਾਤਾ ਦੀ ਤਸਵੀਰ ਲੱਗੀ ਹੈ, ਤੁਸੀਂ ਉਹਨਾਂ ਦੀ ਤਸਵੀਰ ਦੇ ਸਾਹਮਣੇ ਜਾ ਕੇ ਬੈਠ ਜਾਣਾ। ਇਸ ਤੋਂ ਇਲਾਵਾ ਅਗਰ ਤੁਸੀਂ ਆਪਣੇ ਘਰ ਵਿੱਚ ਇੱਕ ਦਿਨ ਪਹਿਲਾਂ ਸ਼ਾਮ ਨੂੰ ਠੰਡਾ ਭੋਜਨ ਬਣਾਇਆ ਹੋਇਆ ਹੈ ਤਾਂ ਤੁਸੀਂ ਕੀ ਕਰਨਾ, ਉਸ ਬਾਸੀ ਭੋਜਨ ਦੇ ਨਾਲ ਮਾਤਾ ਨੂੰ ਭੋਗ ਲਗਵਾਉਣਾ। ਅਤੇ ਉਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਵਿੱਚ ਭੋਜਨ ਨਹੀਂ ਵੀ ਤਿਆਰ ਕੀਤਾ ਹੋਵੇਗਾ ਤਾਂ ਇੱਕ ਦਿਨ ਪਹਿਲਾਂ ਤਾਂ ਤੁਸੀਂ ਕੀ ਕਰਨਾ, ਜੋ ਰਾਤ ਦੇ ਸਮੇਂ ਰਸੋਈ ਵਿੱਚ ਦੋ ਦੋ ਟੁਕੜੇ ਗੁੜ ਦੇ ਛੱਡੇ ਸਨ, ਉਹਨਾਂ ਦੇ ਵਿੱਚੋਂ ਇੱਕ ਕਟੋਰੀ ਦਾ ਇੱਕ ਗੁੜ ਦਾ ਮਾਤਾ ਨੂੰ ਉਸ ਗੁੜ ਦਾ ਭੋਗ ਲਗਵਾ ਦੇਣਾ ਹੈ। ਇਸੇ ਤਰ੍ਹਾਂ ਭੋਗ ਲਗਵਾਉਣ ਤੋਂ ਬਾਅਦ ਦੇ ਵਿੱਚ ਉਸ ਗੁੜ ਦੀ ਟੁਕੜੀ ਨੂੰ ਤੁਸੀਂ ਪ੍ਰਸ਼ਾਦ ਦੇ ਤੌਰ 'ਤੇ ਸਾਰਾ ਪਰਿਵਾਰ ਵਿੱਚ ਵੀ ਵਰਤਾ ਕੇ ਅਤੇ ਉਸ ਨੂੰ ਤੁਸੀਂ ਖਾ ਸਕਦੇ ਹੋ। ਅਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਦੇਵੀ ਨੂੰ ਇੱਕ ਠੰਡਾ ਦੀਪਕ ਵੀ ਅਰਪਿਤ ਕਰ ਸਕਦੇ ਹੋ। ਉਹ ਕਿਸ ਤਰੀਕੇ ਨਾਲ? ਤੇ ਇਸ ਤਰ੍ਹਾਂ ਕਿ ਤੁਸੀਂ ਇੱਕ ਆਟੇ ਦਾ ਦੀਵਾ ਤਿਆਰ ਕਰਨਾ ਹੈ, ਉਸ ਵਿੱਚ ਬੱਤੀ ਲਗਾ ਕੇ ਜਾਂ ਸਰ੍ਹੋਂ ਦਾ ਤੇਲ ਪਾ ਕੇ ਜਾਂ ਫਿਰ ਘਿਓ ਪਾ ਕੇ ਤੁਸੀਂ ਮਾਤਾ ਦੇਵੀ ਦੇ ਅੱਗੇ ਅਰਪਿਤ ਕਰ ਦੇਣਾ ਹੈ। ਉਸ ਨੂੰ ਜਲਾਉਣਾ ਨਹੀਂ, ਇਸ ਤਰੀਕੇ ਨਾਲ ਠੰਡਾ ਦੀਵਾ ਹੀ ਅਰਪਿਤ ਕਰਨਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਨੇੜੇ ਤੇੜੇ ਆਸ-ਪਾਸ ਕਿਤੇ ਸ਼ੀਤਲਾ ਮਾਤਾ ਜੀ ਦਾ ਮੰਦਿਰ ਹੈ ਤਾਂ ਤੁਸੀਂ ਇਹ ਜੋ ਗੁੜ ਤੇ ਜੋ ਵੀ ਭੋਜਨ ਤਿਆਰ ਕੀਤਾ ਹੋਵੇਗਾ, ਜੋ ਤੁਸੀਂ ਇਹ ਠੰਡਾ ਦੀਵਾ ਤਿਆਰ ਕੀਤਾ, ਇਹ ਸਭ ਕੁਝ ਤੁਸੀਂ ਮੰਦਿਰ ਜਾ ਕੇ ਮਾਤਾ ਨੂੰ ਅਰਪਿਤ ਕਰ ਸਕਦੇ ਹੋ। ਇਸ ਤਰ੍ਹਾਂ ਜੇਕਰ ਤੁਸੀਂ ਘਰ ਵਿੱਚ ਅਰਪਿਤ ਕਰ ਰਹੇ ਹੋ ਤਾਂ ਮੰਦਿਰ ਵਿੱਚ ਜਾ ਕੇ ਅਰਪਿਤ ਕਰ ਰਹੇ ਹੋ ਤਾਂ ਆਪਣੇ ਬੱਚਿਆਂ ਦੇ ਵਿਆਹ ਲਈ ਤੁਸੀਂ ਮਾਤਾ ਸ਼ੀਤਲਾ ਅੱਗੇ ਜ਼ਰੂਰ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਨਾਲ ਪ੍ਰਾਰਥਨਾ ਕਰਨੀ ਕਿ ਵਿਆਹ ਦਾ ਯੋਗ ਬਣੇ, ਜਿੰਨੀਆਂ ਵੀ ਵਿਆਹ ਵਿੱਚ ਪ੍ਰੋਬਲਮ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਸਾਰੀਆਂ ਦੂਰ ਹੋਣ। ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਵਿਆਹ ਦੀ ਪ੍ਰਾਰਥਨਾ ਕਰਦੇ ਸਮੇਂ ਤੁਰੰਤ ਤੁਹਾਡੇ ਘਰ ਦੇ ਵਿੱਚ ਮੰਗਲ ਕਿਰਿਆਵਾਂ ਸ਼ੁਰੂ ਹੋ ਜਾਣ। ਇਸ ਤਰੀਕੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਮਾਤਾ ਜੀ ਅੱਗੇ ਪ੍ਰਾਰਥਨਾ ਕਰਨੀ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਵਿੱਚ ਵਿਆਹ ਦੇ ਵਿੱਚ ਦੇਰੀ ਹੋ ਰਹੀ ਤਾਂ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਵੀ ਗ੍ਰਹਿ ਦੇ ਵਿੱਚ ਚੱਕਰ ਵਿੱਚ ਪੈਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਬਸ ਛੋਟੇ ਛੋਟੇ ਉਪਾਅ ਦੱਸਾਂਗੇ, ਉਹ ਉਪਾਅ ਤੁਸੀਂ ਕਰ ਲੈਣੇ ਹਨ। ਕਿਉਂਕਿ ਹੁੰਦਾ ਕੀ ਹੈ, ਜ਼ਿਆਦਾਤਰ ਤਾਂ ਜਦੋਂ ਵੀ ਸਾਡੇ ਘਰ ਵਿੱਚ ਵਿਆਹ ਵਿੱਚ ਦੇਰੀ ਹੁੰਦੀ ਤਾਂ ਸਾਡਾ ਜ਼ਿਆਦਾਤਰ ਤਾਂ ਕਾਰਨ ਗੁਰੂ ਗ੍ਰਹਿ, ਮੰਗਲ ਗ੍ਰਹਿ ਜਾਂ ਜਦੋਂ ਇਹ ਦੋਨੋਂ ਗ੍ਰਹਿ ਸਾਡੀ ਕੁੰਡਲੀ ਵਿੱਚ ਖਰਾਬ ਚੱਲਦੇ ਹਨ, ਇਸ ਸਮੇਂ ਵਿਆਹ ਵਿੱਚ ਫਿਰ ਦੇਰੀ ਹੁੰਦੀ ਹੈ, ਸਾਡੇ ਰਿਸ਼ਤਿਆਂ ਵਿੱਚ ਪ੍ਰੋਬਲਮ ਆਉਂਦੀ। ਜਿਨ੍ਹਾਂ ਦਾ ਮੰਗਲ ਗ੍ਰਹਿ ਖਰਾਬ ਚੱਲ ਰਿਹਾ ਹੁੰਦਾ, ਉਹਨਾਂ ਨੇ ਕੀ ਕਰਨਾ ਕਿ ਹੱਥ ਦੇ ਸੱਜੇ ਹੱਥ ਦੇ ਅੰਗੂਠੇ ਦੇ ਨਾਲ ਵਾਲੀ ਜਿਹੜੀ ਉਂਗਲੀ ਹੁੰਦੀ, ਉਸ ਦੇ ਨੀਚੇ ਅਗਲੀ ਗਹਿਰਾ ਪਰਿਵਰਤਨ ਹੁੰਦਾ, ਉੱਥੇ ਤੁਸੀਂ ਕੀ ਕਰਨਾ ਕਿ ਹਰ ਰੋਜ਼ ਆਪਣਾ ਨਹਾਉਣ ਤੋਂ ਬਾਅਦ ਤੁਸੀਂ ਪੀਲੀ ਹਲਦੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਲਗਾ ਲੈਣੀ ਹੈ ਅਤੇ ਪੇਸਟ ਬਣਾ ਕੇ ਉਸ ਉਂਗਲੀ 'ਤੇ ਤੁਸੀਂ ਨੀਚੇ ਜਿਹੇ ਕਰਕੇ ਹਰ ਰੋਜ਼ ਲਗਾਉਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਵਿਆਹ ਵਿੱਚ ਕੋਈ ਰੁਕਾਵਟ ਆ ਰਹੀ, ਕੋਈ ਰੋਕ ਆ ਰਹੀ, ਉਹ ਰੋਕ ਹਟ ਜਾਵੇਗੀ। ਇਹ ਤਾਂ ਹੋ ਗਿਆ ਸਾਡਾ ਮੰਗਲ ਗ੍ਰਹਿ 'ਤੇ ਪਹਿਲਾ ਉਪਾਅ। ਜੇਕਰ ਤੁਹਾਡਾ ਮੰਗਲ ਗ੍ਰਹਿ ਕਮਜ਼ੋਰ ਚੱਲ ਰਿਹਾ ਤਾਂ ਤੁਸੀਂ ਕੀ ਕਰਨਾ ਹੈ ਉਪਾਅ? ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਗੁਰੂ ਗ੍ਰਹਿ ਦੇ ਬਾਰੇ। ਇਸ ਤਰੀਕੇ ਨਾਲ ਆਪਾਂ ਗੱਲ ਕਰੀਏ ਕਿ ਜਿਹੜਾ ਗੁਰੂ ਗ੍ਰਹਿ ਹੁੰਦਾ ਉਹ ਬੁੱਧੀ ਦਾ ਗ੍ਰਹਿ ਹੁੰਦਾ ਹੈ। ਇਹ ਇਕੱਲਾ ਜੋ ਕਿ ਸਾਡੇ ਵਿਆਹ ਲਈ ਜੇਕਰ ਆਪਾਂ ਕਰੀਏ ਤਾਂ ਸਿਰਫ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ ਜਿਹੜੀਆਂ ਉਹਨਾਂ ਦੇ ਲਈ ਨਹੀਂ, ਤਾਂ ਸਾਡੀ ਬੁੱਧੀ ਵੀ ਠੀਕ ਰੱਖਦਾ, ਬੁੱਧੀ ਵੀ ਸਾਨੂੰ ਦਿੰਦਾ, ਸਾਡੇ ਘਰ ਵਿੱਚ ਧਨ ਵੀ ਲੈ ਕੇ ਆਉਂਦਾ, ਇਸੇ ਨਾਲ ਸਾਡਾ ਮਾਣ ਸਨਮਾਨ ਵੀ ਵਧਾਉਂਦਾ ਹੈ। ਅਤੇ ਜੇਕਰ ਸਾਡੇ ਵਿਆਹ ਵਿੱਚ ਦੇਰੀ ਹੋ ਰਹੀ ਹੋਵੇ ਤਾਂ ਉਹ ਪ੍ਰੋਬਲਮ ਸਾਡੀ ਦੂਰ ਹੋ ਜਾਂਦੀ ਹੈ। ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ? ਜਿਹੜਾ ਆਪਣਾ ਖੱਬਾ ਹੱਥ ਪਹਿਲਾਂ ਜਿਹੜਾ ਉਪਾਅ ਦੱਸਿਆ ਉਹ ਸੱਜੇ ਹੱਥ 'ਤੇ, ਜਿਹੜਾ ਦੂਸਰਾ ਉਪਾਅ ਉਹ ਖੱਬਾ ਹੱਥ ਉਪਾਅ ਇਸ ਤਰੀਕੇ ਨਾਲ ਕਰਨਾ ਕਿ ਭਾਵੇਂ ਲੜਕੀ ਭਾਵੇਂ ਲੜਕਾ, ਅਸੀਂ ਗੁਰੂ ਗ੍ਰਹਿ ਲਈ ਉਪਾਅ ਕਰਨਾ ਹੈ। ਖੱਬੇ ਹੱਥ ਵਾਲੀ ਜਿਹੜੀ ਸਾਡੇ ਅੰਗੂਠੇ ਦੇ ਨਾਲ ਵਾਲੀ ਉਂਗਲ ਹੈ, ਉੱਥੇ ਨੀਚੇ ਗੁਰੂ ਗ੍ਰਹਿ ਦਾ ਪਰਿਵਰਤਨ ਹੁੰਦਾ, ਤੁਸੀਂ ਹਰ ਰੋਜ਼ ਉੱਥੇ ਬੇਸਣ ਦਾ ਤਿਲਕ ਜ਼ਰੂਰ ਲਗਾਉਣਾ। ਇਹ ਸਿੰਪਲ ਜਿਹਾ ਉਪਾਅ ਹੈ, ਬੇਸਣ ਦਾ ਤਿਲਕ ਲਗਾਇਆ ਕਰਨਾ ਹੈ ਰੋਜ਼, ਤੇ ਇਸ ਦਾ ਰਿਜ਼ਲਟ ਤੁਹਾਨੂੰ ਬਹੁਤ ਹੀ ਵਧੀਆ ਮਿਲੇਗਾ। ਤੁਹਾਡੇ ਵਿਆਹ ਦੀਆਂ ਸ਼ਹਿਨਾਈਆਂ ਵੱਜਣਗੀਆਂ, ਤੁਹਾਡੇ ਲੜਕੇ ਜਾਂ ਲੜਕੀ ਦਾ ਵਿਆਹ ਜ਼ਰੂਰ ਹੋਵੇਗਾ। ਸੰਗਤ ਜੀ, ਇਹ ਸੀ ਛੋਟੇ ਛੋਟੇ ਉਪਾਅ, ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਇਹਨਾਂ ਦਾ ਉਪਾਅ ਦਾ ਤੁਹਾਨੂੰ ਲਾਭ ਜ਼ਰੂਰ ਹੋਵੇਗਾ। ਜੇਕਰ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।